ਸਤਿ ਸ਼੍ਰੀ ਅਕਾਲ ਦੋਸਤੋ, ਹਮੇਸ਼ਾ ਆਪਾਂ ਗੱਲ ਕਰਦੇ ਹਾਂ ਕਿ ਸਟੱਡੀ ਐਕਸਚੇਂਜ ਪ੍ਰੋਗਰਾਮ ਰਾਹੀਂ ਤੁਸੀਂ australia ਦੇ ਵਿੱਚ ਜਾ ਸਕਦੇ ਹੋ। ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਹੈਗੇ ਆ, ਜਿਵੇਂ ਕਲਚਰ ਪ੍ਰੋਗਰਾਮ ਦੀ ਆਪਾਂ ਗੱਲ ਕਰੀਏ, ਕਈ ਵਾਰੀ ਸਟੂਡੈਂਟ ਨੂੰ ਇਸ ਤਰ੍ਹਾਂ ਲੱਗਦਾ ਕਿ visa ਇਸ ਦੇ ਵਿੱਚ ਬਹੁਤ ਘੱਟ ਆਉਂਦੇ ਆ, ਸਕਸੈਸ ਰੇਟ ਘੱਟ ਹੈ। ਪਰ ਅੱਜ ਇੱਕ ਸਾਡੇ ਨਾਲ ਅਜਿਹਾ ਕਪਲ ਹੈ, ਬੱਚਾ ਵੀ ਹੈਗਾ ਉਹਨਾਂ ਦਾ ਬਹੁਤ ਛੋਟਾ ਹੈ, ਉਹਨਾਂ ਤਿੰਨਾਂ ਦਾ visa ਆਇਆ। ਕਿਸ ਤਰ੍ਹਾਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ, ਅਸੀਂ ਪਹੁੰਚੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ Creative Future Consulenza ਦੇ ਆਫਿਸ ਦੇ ਵਿੱਚ ਗੁਰਪ੍ਰੀਤ ਕੌਰ ਬਾਠ ਮੈਮ ਹਮੇਸ਼ਾ ਹੀ ਸਾਡੇ ਨਾਲ ਹੁੰਦੇ ਆ ਔਰ ਗੱਲਬਾਤ ਕਰਦੇ ਆ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਜਿਹੜਾ ਹੈਗਾ, ਸਟੱਡੀ ਐਕਸਚੇਂਜ ਪ੍ਰੋਗਰਾਮ ਰਾਹੀਂ ਜਿਹੜਾ ਹੈ visa australia ਦਾ ਲੈ ਸਕਦੇ ਹੋ। australia ਦਾ visa ਲੈਣਾ ਇਸ ਟਾਈਮ ਬਹੁਤ ਮੁਸ਼ਕਿਲ ਹੈ। ਬਹੁਤ ਸਾਰੇ Consultant ਨੇ ਜਿਹੜੇ ਗੱਲ ਹੀ ਨਹੀਂ ਕਰਦੇ, ਚਾਹੇ ਆਪਾਂ ਸਟੱਡੀ ਦੀ ਗੱਲ ਕਰੀਏ। ਪਰ ਸਾਡੇ ਨਾਲ ਸਾਹਿਲ ਸ਼ਰਮਾ ਜੀ ਨੇ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਕਿੱਦਾਂ ਲੱਗ ਰਿਹਾ ਬਾਈ ਜੀ?
ਬਹੁਤ ਵਧੀਆ ਲੱਗ ਰਿਹਾ ਭਾਈ ਜੀ।
ਕੀ ਪ੍ਰੋਫਾਈਲ ਹੈ ਤੁਹਾਡੀ?
ਭਾਈ ਮੈਂ ਹੋਟਲ ਮੈਨੇਜਮੈਂਟ ਕੀਤੀ ਹੋਈ ਸੀ ਅਤੇ ਮੇਰੀ ਪਹਿਲੇ ਦੋ ਰਿਫਿਊਜ਼ਲ ਸੀ ਅਤੇ ਤੀਸਰੀ ਵਾਰ ਹੁਣ visa ਆ ਗਿਆ ਜੀ।
ਅੱਛਾ, ਕਿੱਥੋਂ ਕਦੋਂ ਦੀ ਰਿਫਿਊਜ਼ਲ ਤੁਹਾਡੀ?
australia ਤੋਂ ਹੀ ਜੀ।
ਅੱਛਾ, australia ਤੋਂ ਰਿਫਿਊਜ਼ਲ। ਪਹਿਲਾਂ ਕਿਹੜਾ visa ਲਵਾਇਆ ਤੁਸੀਂ?
ਪਹਿਲੇ ਟੂਰਿਸਟ ਲਵਾਇਆ ਸੀ, ਉਹ 'ਚ ਨੋ ਫਰਦਰ ਸਟੇ ਆ ਗਈ ਸੀ।
ਅੱਛਾ,
ਫਿਰ ਉਸ ਤੋਂ ਬਾਅਦ ਰਿਫਿਊਜ਼ਲ ਆ ਗਈ, ਫਿਰ ਹੁਣ visa ਲੱਗ ਗਿਆ।
ਹਾਂ, ਤੇ ਹੁਣ ਤੁਸੀਂ ਇਹ ਕਦੋਂ ਫਿਰ ਮੈਮ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਇਹ ਕਿਸੇ ਦੋਸਤ ਨੇ ਜੀ ਦੱਸਿਆ ਸੀ ਸਾਨੂੰ ਜੀ, ਉਹਦੇ ਥਰੂ।
ਅੱਛਾ, ਤੇ ਕਿੰਨੇ ਟਾਈਮ ਪਹਿਲਾਂ ਅਪਲਾਈ ਕੀਤਾ ਸੀ ਤੁਸੀਂ?
ਢਾਈ ਕੁ ਮਹੀਨੇ ਹੋ ਗਏ ਜੀ।
ਢਾਈ ਮਹੀਨੇ।
ਹਾਂਜੀ।
ਢਾਈ ਮਹੀਨੇ 'ਚ ਕੋਈ ਜ਼ਿਆਦਾ ਇਹਨਾਂ ਦਾ ਤੁਹਾਨੂੰ ਇਹਨਾਂ ਦੇ ਜਿਹੜੇ ਸਟਾਫ ਹੈ ਉਹਨਾਂ ਦੀ ਡੀਲਿੰਗ ਜਾਂ ਸਾਰਾ ਕਿਸ ਤਰ੍ਹਾਂ ਦਾ?
ਨਹੀਂ ਨਹੀਂ, ਬਹੁਤ ਵਧੀਆ ਸਰ ਜੀ, ਬਹੁਤ ਵਧੀਆ।
ਨਹੀਂ, ਉਹ ਨਾ ਦੱਸੋ ਵੀ ਕੈਮਰੇ ਸਾਹਮਣੇ, ਸੱਚ ਦੱਸੋ।
ਨਹੀਂ ਨਹੀਂ, ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਛਾ, ਤੇ ਕਿੰਨਾ ਟਾਈਮ ਪਹਿਲਾਂ ਹੋਰ ਤੁਹਾਡੇ ਕੋਲ ਫੰਡਸ ਵਗੈਰਾ ਕਿਸ ਤਰ੍ਹਾਂ ਦੇ ਸੀਗੇ ਇਸ ਦੇ ਲਈ?
ਹਾਂਜੀ ਹਾਂਜੀ। ਫੰਡਸ ਵਗੈਰਾ ਹੈ ਹੀ ਜੀ ਆਪਣੇ ਕੋਲ।
ਅੱਛਾ, ਫੰਡਸ ਹੈਗੇ ਸੀਗੇ।
ਹਾਂਜੀ।
ਤੇ ਏਜ ਤੁਹਾਡੀ ਕਿੰਨੀ ਹੋ ਗਈ?
ਏਜ ਹੋ ਗਈ ਜੀ ਥਰਟੀ ਫੋਰ।
ਚੌਂਤੀ। ਤੇ ਤੁਸੀਂ ਦੇਖ ਸਕਦੇ ਹੋ ਭਾਈ ਦਾ visa ਆਇਆ ਔਰ ਬਹੁਤ ਖੁਸ਼ ਹੈਗੇ ਆ। ਢਾਈ ਕੁ ਮਹੀਨੇ ਦਾ ਪ੍ਰੋਸੈਸ ਇਹਨਾਂ ਦਾ ਲੱਗਿਆ। ਤੇ ਹੁਣ ਤੁਸੀਂ ਫਿਰ ਕਦੋਂ ਜਾ ਰਹੇ ਹੋ?
ਹੁਣ ਬਸ ਇਹੀ ਪਰਸੋਂ ਤੋਂ ਚੱਲ ਜਾਂਗੇ।
ਕਾਹਲੇ ਪਹਿਲੇ ਹੀ ਤੁਸੀਂ, ਦੋ ਵਾਰੀ ਰਿਫਿਊਜ਼ਲ ਕਰਾਇਆ ਹੋਇਆ ਬਾਈ ਨੇ ਨਾਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੋਸਤੋ, ਆਪਾਂ Creative Future Consulenza ਦੇ ਆਫਿਸ ਖੜੇ ਆ। ਇੱਥੇ ਨੇਹਾ ਸ਼ਰਮਾ ਜੀ ਨੇ ਸਾਡੇ ਨਾਲ, ਜਿਨ੍ਹਾਂ ਦਾ ਆਲਰੇਡੀ ਇੱਕ ਵਾਰੀ ਰਿਫਿਊਜ਼ ਸੀ, ਤੇ ਇਹਨਾਂ ਦੇ Husband ਨੇ ਸਾਹਿਲ ਸ਼ਰਮਾ ਜੀ, ਜਿਨ੍ਹਾਂ ਦਾ ਦੋ ਵਾਰੀ ਰਿਫਿਊਜ਼ ਸੀ। ਆਪਾਂ ਹੁਣੇ ਗੱਲ ਵੀ ਕੀਤੀ ਹੈ। ਤੁਸੀਂ ਪਹਿਲਾਂ ਕਦੋਂ ਅਪਲਾਈ ਕੀਤਾ ਸੀ ਮੈਮ?
ਆਪਾਂ ਪਹਿਲਾਂ ਮਤਲਬ ਸਿਕਸ ਮੰਥ ਪਹਿਲਾਂ ਅਪਲਾਈ ਕੀਤਾ ਸੀ।
ਅੱਛਾ, ਤੇ ਉਦੋਂ ਕੀ ਆਇਆ, ਉਹਦਾ ਰਿਫਿਊਜ਼ਲ ਦਾ ਕਾਰਨ ਕੀ ਆਇਆ ਸੀ?
ਉਹਨਾਂ ਨੇ ਮਤਲਬ ਇਹ ਦਿੱਤਾ ਸੀ ਕਿ ਆਪਾਂ ਸੈਟਿਸਫੈਕਸ਼ਨ ਨਹੀਂ ਹੈਗੇ ਕਿ ਇਹਨਾਂ ਨੇ ਵਾਪਸ ਆਉਣਾ ਗਾ।
ਹੂੰ ਮੈਮ, ਕੀ ਕੀ ਚੇਂਜਿੰਗ ਕੀਤੀ ਹੈ ਤੁਸੀਂ ਆਪਣੀ ਪ੍ਰੋਫਾਈਲ 'ਚ ਇੱਥੇ ਆ ਕੇ?
ਜੋ ਵੀ ਕੀਤਾ ਇਹਨਾਂ ਨੇ, ਕ੍ਰੀਏਟਿਵ ਫਿਊਚਰ ਵਾਲਿਆਂ ਨੇ ਕੀਤਾ। ਆਪਾਂ ਮਤਲਬ ਕੁਛ ਵੀ, ਆਪਾਂ ਸਾਰੇ ਡਾਕੂਮੈਂਟਸ ਵਗੈਰਾ ਸਭ ਇਹਨਾਂ ਨੂੰ ਸੈਂਡ ਕਰ ਦਿੱਤੇ ਸੀ, ਬਾਕੀ ਇਹਨਾਂ ਨੇ ਲਗਵਾਇਆ ਸਾਡਾ visa.
ਹੂੰ ਹੂੰ ਤੇ ਹੁਣ ਤੁਸੀਂ ਪੂਰੇ ਖੁਸ਼ ਹੋ? ਇਹਨਾਂ ਦੀ ਜਿਹੜੀ ਡੀਲਿੰਗ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪੂਰਾ ਸਟਾਫ ਦੀ ਔਰ ਮੈਮ ਨੂੰ ਤੁਸੀਂ ਮਿਲੇ ਹੋਣੇ?
ਹਾਂਜੀ, ਬਹੁਤ ਵਧੀਆ ਲੱਗੀ ਵੀਰਾ।
ਹੂੰ ਤੇ ਹੋਰ ਬੱਚਿਆਂ ਨੂੰ ਕੀ ਰਿਕਮੈਂਡ ਕਰਨਾ ਚਾਹੋਗੇ ਜਿਹੜੇ ਜਾਣਾ ਚਾਹੁੰਦੇ?
ਉਹਨਾਂ ਨੂੰ ਬੋਲਾਂਗੇ ਕਿ ਇੱਥੇ ਆਓ ਅਤੇ ਆਪਣਾ visa ਲਗਵਾਓ ਇੱਥੋਂ ਵੀ ਆਣ ਕੇ।
ਹੂੰ ਠੀਕ ਹੈ। ਤੇ ਜੇਕਰ ਤੁਸੀਂ ਵੀ australia study visa ਲੈਣਾ ਚਾਹੁੰਦੇ ਹੋ, ਸਟੱਡੀ 'ਚ ਗੈਪ ਹੈ, ਰਿਫਿਊਜ਼ਲ ਹੈ, ਤਾਂ ਤੁਸੀਂ Creative Future Consulenza ਦੇ ਆਫਿਸ ਦੇ ਵਿੱਚ ਆ ਸਕਦੇ ਹੋ। ਕਿਸ ਤਰ੍ਹਾਂ ਦੇ ਨਾਲ ਕਿਹੜੀ ਕਿਹੜੀ ਆਪਸ਼ਨ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਤੁਹਾਨੂੰ ਮੈਮ ਨਾਲ ਉਹ ਵੀ ਗੱਲ ਕਰਾਉਂਦੇ ਆ। ਸਾਡੇ ਨਾਲ ਨੇਹਾ ਸ਼ਰਮਾ ਜੀ ਸੀਗੇ ਔਰ ਸਾਹਿਲ ਸ਼ਰਮਾ, ਜਿਨ੍ਹਾਂ ਦਾ ਸਾਹਿਲ ਭਾਈ ਦਾ ਦੋ ਵਾਰੀ ਰਿਫਿਊਜ਼ ਸੀ ਤੇ ਇਹਨਾਂ ਦਾ ਇੱਕ ਵਾਰੀ ਰਿਫਿਊਜ਼ ਸੀ ਸਿਕਸ ਮੰਥ ਪਹਿਲਾਂ। ਤੇ ਭਾਈ ਤੁਸੀਂ canada ਪਹਿਲਾਂ ਜਿਹੜਾ ਅਪਲਾਈ ਕਹਿੰਦੇ ਹੋ ਕੀਤਾ, ਦੋ ਵਾਰੀ ਕਦੋਂ ਕਦੋਂ ਕਿੰਨੇ ਕਿੰਨੇ ਗੈਪ ਨਾਲ ਕਰਦੇ ਰਹੇ ਹੋ?
ਦੋ ਮਹੀਨੇ ਦਾ ਗੈਪ ਬਾਅਦ।
ਅੱਛਾ, ਦੋ ਦੋ ਮਹੀਨੇ ਦਾ। ਤੇ ਹੁਣ ਇਹਨਾਂ ਨੇ ਸਮਝੋ ਤੀਜੀ ਵਾਰ ਅਪਲਾਈ ਕੀਤਾ ਔਰ ਤਿੰਨਾਂ ਜਣਿਆਂ ਦਾ visa ਆਇਆ, ਬੱਚੇ ਦਾ ਵੀ visa ਆਇਆ, ਪੂਰੀ ਫੈਮਿਲੀ ਦਾ visa ਆਇਆ। ਅ, ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵੀ ਔਰ Creative Future Consulenza ਦੀ ਪੂਰੀ ਟੀਮ ਨੂੰ ਵੀ, ਅ, ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇਹਨਾਂ ਦੀ ਫਾਈਲ ਹੈ ਜਿਹੜੀ ਪ੍ਰੋਸੈਸ ਕਰਾਈ ਹੈ ਔਰ ਇਹਨਾਂ ਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਇਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Australia ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡਾ ਸਟੱਡੀ ਜਿਹੜਾ ਗੈਪ ਪੈ ਗਿਆ ਹੈ, ਤੁਹਾਡਾ ਆਈਲੈਟਸ ਪੀਟੀਈ ਸਕੋਰ ਘੱਟ ਹੈ, ਤੁਸੀਂ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ, ਆਪਣੇ ਬੱਚੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਤੇ Creative Future Consulenza ਤੁਹਾਨੂੰ ਇੰਟਰੋਡਿਊਸ ਕਰਵਾ ਰਿਹਾ ਹੈ Australia ਸਟੱਡੀ ਐਕਸਚੇਂਜ ਪ੍ਰੋਗਰਾਮ ਨਾਲ। ਤੇ ਸਾਡੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਤੁਸੀਂ ਸਾਡੀ ਕੰਪਨੀ ਦੇ ਵਿੱਚ ਵਿਜ਼ਿਟ ਕਰਕੇ ਤੇ ਸਾਡੀ ਟੀਮ ਤੋਂ ਸਹੀ ਕਾਉਂਸਲਿੰਗ, ਸਹੀ ਗਾਈਡੈਂਸ ਲੈ ਕੇ Australia ਜਾਣ ਦੇ ਡ੍ਰੀਮਸ ਨੂੰ ਕਰ ਸਕਦੇ ਹੋ ਫੁੱਲਫਿਲ। Thank you, ਧੰਨਵਾਦ।